Two, three, start.
ਚਲੋ ਠੀਕ ਆ ਅੰਮੀ। ਕੁਛ ਹਾਲ ਨਹੀਂ ਆ। ਤੁਸੀਂ ਕਹਿੰਦੇ ਸੀ ਨਾ ਐਕਸਪੀਰੀਅੰਸ, ਉਹਦੇ ਵੱਲੋਂ ਡੈਡੀ ਜੀ ਨੂੰ ਸਾਰਾ ਪਤਾ ਲੱਗ ਗਿਆ, ਡੈਡੀ ਜੀ ਨੇ ਫੋਨ ਕਰਕੇ ਪੁੱਛਿਆ ਸੀ।
ਆਹੋ। ਤੇ ਫਿਰ ਕੀ ਪਤਾ ਲੱਗ ਗਿਆ? ਤੇ ਇੱਕ ਨਾ ਇੱਕ ਦਿਨ ਲੱਗਣਾ ਹੀ, ਇਹ ਚ ਟੈਨਸ਼ਨ ਲੈਣ ਵਾਲੀ ਗੱਲ ਕਾਦੀ ਆ?
Three, start.
ਤੇ ਮੇਰੀ ਗੱਲ ਸੁਣੋ, ਤੁਸੀਂ ਕੱਲ ਹੀ ਸਕੂਲ ਦਾ ਨਾਂ ਦੱਸਿਆ ਸੀ।
ਕੋਈ ਨਹੀਂ, ਪਤਾ ਤੈਨੂੰ ਲੱਗਣਾ ਸੀ ਯਾਰ ਇੱਕ ਨਾ ਇੱਕ ਦਿਨ।
ਡੈਡੀ ਜੀ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਆ ਵੀ ਇੱਥੇ ਆ ਕੇ ਨਾ ਤੇ ਲਵਲੀ ਨੂੰ ਕਹੋਗੇ ਮੇਰੇ ਕੋਲੋਂ ਮਾਫੀ ਮੰਗੇ।
ਅੱਛਾ, ਮਾਫੀ ਮੰਗ ਲੈ ਇੱਥੇ ਉਹਦੇ ਕੋਲ।
Two, three, start.
ਉਹ ਮੇਰੀ ਗੱਲ ਸੁਣ ਲੈ, ਮੈਂ ਤੇ ਕਦੀ ਘਰਦਿਆਂ ਦੇ ਅੱਗੇ ਨਹੀਂ ਝੁਕਿਆ ਤੇ ਹੁਣ ਮੈਂ ਉਹਦੇ ਕੋਲ ਮਾਫੀ ਮੰਗੂੰਗਾ? ਮੇਰੀ ਗੱਲ ਸੁਣ, ਅੱਗੇ ਵੀ ਰੋਟੀ ਖਾਣ ਡਈ ਤੇ ਹੁਣ ਵੀ ਖਾਈ ਜਾਣੀ ਆ।
ਮਾਫੀ ਮੰਗ ਲਓਗੇ ਤੇ ਸਾਰਾ ਕੰਮ ਠੀਕ ਹੋ ਜਾਣਾ ਵਾ, ਸਿਰਫ ਇੱਕ ਨਿੱਕੀ ਜਿਹੀ ਮਾਫੀ ਮੰਗਣ ਨਾਲ ਹੀ।
ਤੂੰ ਮੰਗ ਲਾ ਮੰਗਣੀ ਆ ਤੇ ਮੈਂ ਨਹੀਂ ਉਹ ਮੰਗਣੀ।
Cut. Two, three, start.
ਤੂੰ ਮੈਨੂੰ ਕਹੀ ਜਾਣ ਡਈ ਆ ਵੀ ਇੰਨਾ ਕੁਛ ਕੀਤਾ ਮੈਂ ਤੇਰੇ ਵਾਸਤੇ ਤੇ ਤੇਰੇ ਕਰਕੇ ਮੈਂ ਉਹ ਨਿੱਕੀ ਜਿਹੀ ਦੀ ਸਹੁੰ ਚੁਕਾਤੀ ਉਦੋਂ।
ਮੈਂ ਤੁਹਾਡੀ ਸਲਾਹ ਨਹੀਂ ਸਾਰੇ ਕੰਮ ਕੀਤੇ ਆ।
ਹੂੰ, ਤੁਸੀਂ ਤੇ ਪਹਿਲਾਂ ਮੈਨੂੰ ਸਲਾਹਾਂ ਦਿੰਦੇ ਸੀ।
ਤੁਸੀਂ ਕਹਿੰਦੇ ਹੋ ਤੇ ਤੁਸੀਂ ਕਿਉਂ, ਪਰ ਹੁਣ ਇੱਕ ਗੱਲ ਹੀ ਉਹ ਉਹ ਕਹਿੰਦਾ ਅਸੀਂ ਨੀ ਤੁਹਾਡੇ ਨਾਲ ਰਿਸ਼ਤਾ ਰੱਖਣਾ ਕੋਈ ਵੀ, ਤੇ ਜਾਂ ਤੇ ਆਪਣੇ ਪਿਓ ਕੋਲ ਮਾਫੀ ਮੰਗਾ ਲਾ ਲਵਲੀ ਨੂੰ ਕਹਿ ਕੇ, ਤੇ ਜਾਂ ਫਿਰ ਆਪਣਾ ਇੱਥੇ ਹੁਣ ਸਾਰੀ ਜਾ ਜਿੱਦਾਂ ਸਰਦਾ, ਠੀਕ ਆ, ਤੇ ਮੇਰਾ ਨਾਂ ਨਾ ਵਿੱਚ ਆਵੇ। ਤੇ ਫਿਰ ਜਦੋਂ ਇਹ ਗੱਲ ਇਹਨਾਂ ਨੇ ਇਹਨਾਂ ਨੂੰ ਕਹੀ ਨਾ ਮਾਫੀ ਮੰਗ ਲਓ, ਇਹਨਾਂ ਕਹਿਣਾ ਮਾਫੀ ਮੈਂ ਮੰਗਣਾ ਚੰਗੀ ਤਰ੍ਹਾਂ ਹੀ ਆ ਕੇ, ਕਦੀ ਵੀ ਨਹੀਂ ਮਾਫੀ ਮੰਗਦਾ ਮੈਂ। ਆਹੋ ਵੀ ਮੈਂ ਕਿ ਮਾਫੀ ਮੰਗਾ, ਕੀ ਗੱਲ?
ਮੈਂ ਤੈਨੂੰ ਉਦੋਂ ਕਿਹਾ ਸੱਚਾਈ ਦੱਸ ਦੇ ਉਹਨਾਂ ਨੂੰ।
ਸੱਚਾਈ ਦੱਸ।
ਠੀਕ।
ਚਲੋ ਇੱਥੇ ਪੇਕਿਆਂ ਦਾ ਹੰਕਾਰ ਨਿਕਲਣਾ।
ਹੋਈ ਆ।
ਚਲੋ।
Two one.
ਜਿਹੜੀ ਗੱਲ ਦਾ ਮੈਨੂੰ ਡਰ ਸੀ ਨਾ, ਉਹੀ ਹੀ ਹੋਇਆ। ਨਾ ਹੋਵੇ ਇੱਥੋਂ ਦਾ ਮਸਲਾ ਨਾ ਹੁਣ ਆਪੇ ਸਾਂਭ, ਤੇ ਜਾਂ ਫਿਰ ਲਵਲੀ ਨੂੰ ਇਹ ਕਹਿ ਵੀ ਮੈਂ ਝੂਠ ਬੋਲਿਆ ਸੀ ਤੇ ਆਣ ਕੇ ਇਹਨਾਂ ਕੋਲ ਮਾਫੀ ਮੰਗ ਮੰਗ ਲੈ। ਹਾਏ ਮਾਫੀ ਮੰਗ।
Two one.
ਜਾਂ ਫਿਰ ਲਵਲੀ ਨੂੰ ਇਹ ਕਹਿ ਵੀ ਆਣ ਕੇ ਇਹਨਾਂ ਕੋਲ ਮਾਫੀ ਮੰਗ ਲੈ।
ਆਂਦਿਆ ਆ ਕਿ ਪਹਿਲਾਂ ਐਵੇਂ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਕਰਦਿਆਂ ਕਰਦਿਆਂ ਨਾ ਤੇ ਕਿੱਥੋਂ ਤੱਕ ਆਪਾਂ ਆ ਗਏ ਆ।
ਤੇ ਮੈਂ ਹੁਣ ਉਹਨਾਂ ਦੇ ਅੱਗੇ ਵੀ ਆਪਣਾ ਮਨ ਭਰਦੀ ਆਈ ਆ। ਹਾਂ, ਇੱਕ ਝੂਠ ਬੋਲਣ ਵਾਸਤੇ ਤੇ ਸੌ ਝੂਠ ਬੋਲਣੇ, ਇੱਕ ਝੂਠ ਨੂੰ ਛੁਪਾਉਣ ਲਈ ਸੌ- ਇਹੋ ਵੇਖਾਂ, ਇੱਕ ਝੂਠ ਨੂੰ ਛੁਪਾਉਣ ਵਾਸਤੇ ਮੈਨੂੰ ਸੌ ਝੂਠ ਬੋਲਣਾ ਪੈਣ ਡਿਆ। ਪਿਆਰ ਦੇ ਨਾਲ ਨਾ ਮੈਂ ਉਹਨੂੰ ਸਮਝਾਉਂਗੀ, ਠੀਕ ਹੈ? ਅਸੀਂ ਇਹਦੇ ਮਾਂ ਪਿਓ ਆ, ਅਸੀਂ ਇਹਦੇ ਨਾਲ ਕੋਈ ਹੱਲ ਕੱਢੀਏ ਕਿ ਅਸੀਂ ਇਹਦੇ ਨਾਲ ਗੁੱਸੇ ਹੋਣਾ ਆ?
ਗੁੱਸੇ ਹੋਣਾ, ਗੁੱਸੇ ਹੋਣਾ, ਇੱਕ ਮਿੰਟ ਸੌਰੀ।
Two one.
ਇੰਨੇ ਮਹੀਨੇ ਹੋ ਗਿਆ ਵਿਆਹ ਨੂੰ, ਰੁਪਿੰਦਰ ਨੇ ਵੀ ਉਹਲਾ ਰੱਖਿਆ ਵਾ, ਉਹਨੇ ਕਿਉਂ ਨਹੀਂ ਦੱਸਿਆ ਸਾਨੂੰ?
ਥੋੜਾ ਜਿਹਾ ਸੀਨ ਫੋਨ ਤੇ ਗੱਲ ਕਰਨ ਦਾ
Two one.
ਹਾਂਜੀ, ਕਰ ਲਓ, ਕਰ ਲਓ।
ਥੋੜਾ ਜਿਹਾ ਕਰਨਾ।
Two one.
ਨਹੀਂ ਨਹੀਂ ਭੈਣ ਜੀ, ਆਵਾਂਗੇ ਕਿਸੇ ਦਿਨ, ਆਉਣਾ ਕਿਉਂ ਨੀਗਾ। ਗੁੱਸਾ ਨਾ ਕਰੋ, ਠੰਡ ਹੀ ਬੜੀ ਆ, ਘਰੋਂ ਤਾਂ ਨਿਕਲਿਆ ਨਹੀਂ ਜਾਣ ਡਿਆ। ਆਹੋ, ਧੁੱਪ ਲ- ਧੁੱਪ।
Two one.
ਨਹੀਂ ਨਹੀਂ ਭੈਣ ਜੀ, ਗੁੱਸਾ ਨਾ ਕਰੋ, ਆਵਾਂਗੇ ਕਿਸੇ ਦਿਨ।
ਮਾਫੀ ਮੰਗ ਲਓ ਏ। ਹੋਰ ਹੀ ਚੱਕਰਾਂ 'ਚ ਤੇ ਮੈਨੂੰ ਪਾਉਣ ਲੱਗੀ। ਮਾਫੀ ਤੇ ਕਦੇ ਮੈਂ ਘਰਦਿਆਂ ਕੋਲ ਨਹੀਂ ਮੰਗੀ।
ਇੱਕ ਮਿੰਟ।
ਮਾਫੀ ਆਂਦੀ ਮੰਗ ਇਹ। ਹੱਦ ਹੋ ਗਈ ਆ ਦੱਸ, ਮੈਂ ਤੇ ਕਦੀ ਘਰਦਿਆਂ ਕੋਲ ਮਾਫੀ ਨਹੀਂ ਮੰਗੀ ਤੇ ਉਹਦੇ ਕੋਲ ਮਾਫੀ ਮੰਗਣੀ ਆ ਜਾ ਕੇ।
Two, three, start.
ਚਲੋ ਠੀਕ ਆ ਅੰਮੀ।
ਕੁਛ ਹਾਲ ਨਹੀਂ ਆ। ਤੁਸੀਂ ਕਹਿੰਦੇ ਸੀ ਨਾ ਐਕਸਪੀਰੀਅੰਸ, ਉਹਦੇ ਵੱਲੋਂ ਡੈਡੀ ਜੀ ਨੂੰ ਸਾਰਾ ਪਤਾ ਲੱਗ ਗਿਆ, ਡੈਡੀ ਜੀ ਨੇ ਫੋਨ ਕਰਕੇ ਪੁੱਛਿਆ ਸੀ।
ਆਹੋ। ਤੇ ਫਿਰ ਕੀ ਪਤਾ ਲੱਗ ਗਿਆ ਤੇ ਇੱਕ ਨਾ ਇੱਕ ਦਿਨ ਲੱਗਣਾ ਹੀ, ਇਹ ਚ ਟੈਨਸ਼ਨ ਲੈਣ ਵਾਲੀ ਗੱਲ ਕਾਹਦੀ ਆ?
Three start.
ਤੇ ਮੇਰੀ ਗੱਲ ਸੁਣੋ, ਤੁਸੀਂ ਕੱਲ ਹੀ ਸਕੂਲ ਦਾ ਨਾਂ ਦੱਸਿਆ ਸੀ।
ਕੋਈ ਨਹੀਂ, ਪਤਾ ਤੈਨੂੰ ਲੱਗਣਾ ਹੀ ਯਾਰ ਇੱਕ ਨਾ ਇੱਕ ਦਿਨ।
ਡੈਡੀ ਜੀ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਆ ਵੀ ਇੱਥੇ ਆ ਕੇ ਨਾ ਤੇ ਲਵਲੀ ਨੂੰ ਕਹੋਗੇ ਮੇਰੇ ਕੋਲੋਂ ਮਾਫੀ ਮੰਗੇ।
ਅੱਛਾ, ਮਾਫੀ ਮੰਗ ਲੈ ਇੱਥੇ ਉਹਦੇ ਘਰ।
Two three start.
ਉਹ ਮੇਰੀ ਗੱਲ ਸੁਣ ਲੈ, ਮੈਂ ਤੇ ਕਦੀ ਘਰਦਿਆਂ ਦੇ ਅੱਗੇ ਨਹੀਂ ਝੁਕਿਆ ਤੇ ਹੁਣ ਮੈਂ ਉਹਦੇ ਕੋਲ ਮਾਫੀ ਮੰਗੂੰਗਾ? ਮੇਰੀ ਗੱਲ ਸੁਣ, ਅੱਗੇ ਵੀ ਰੋਟੀ ਖਾਣ ਡਈ ਤੇ ਹੁਣ ਵੀ ਖਾਈ ਜਾਣੀ ਆ।
ਮਾਫੀ ਮੰਗ ਲੋਗੇ ਤੇ ਸਾਰਾ ਕੰਮ ਠੀਕ ਹੋ ਜਾਣਾ ਵਾ, ਸਿਰਫ ਇੱਕ ਨਿੱਕੀ ਜਿਹੀ ਮਾਫੀ ਮੰਗਣ ਨਾਲ ਹੀ।
ਤੂੰ ਮੰਗ ਲਾ ਮੰਗਣੀ ਆ ਤੇ ਮੈਂ ਨਹੀਂ ਉਹ ਮੰਗਣੀ।
Cut. Two three start.
ਤੂੰ ਮੈਨੂੰ ਕਹੀ ਜਾਣ ਡਈ ਆ ਵੀ ਇੰਨਾ ਕੁਛ ਕੀਤਾ ਮੈਂ ਤੇਰੇ ਵਾਸਤੇ ਤੇ ਤੇਰੇ ਕਰਕੇ ਮੈਂ ਉਹ ਨਿੱਕੀ ਜਿਹੀ ਦੀ ਸਹੁੰ ਚੁਕਾਤੀ ਉਦੋਂ।
ਮੈਂ ਤੁਹਾਡੀ ਸਲਾਹ ਨਹੀਂ ਸਾਰੇ ਕੰਮ ਕੀਤੇ ਆ।
ਹੂੰ, ਤੁਸੀਂ ਤੇ ਪਹਿਲਾਂ ਮੈਨੂੰ ਸਲਾਹਾਂ ਦਿੰਦੇ ਸੀ।
ਤੁਸੀਂ ਕਹਿੰਦੇ ਹੋ ਤੇ ਤੁਸੀਂ ਕਿਉਂ, ਪਰ ਹੁਣ ਇੱਕ ਗੱਲ ਹੀ ਉਹ ਉਹ ਕਹਿੰਦਾ ਅਸੀਂ ਨੀ ਤੁਹਾਡੇ ਨਾਲ ਰਿਸ਼ਤਾ ਰੱਖਣਾ ਕੋਈ ਵੀ, ਤੇ ਜਾਂ ਤੇ ਆਪਣੇ ਪਿਓ ਕੋਲ ਮਾਫੀ ਮੰਗਾ ਲਾ ਲਵਲੀ ਨੂੰ ਕਹਿ ਕੇ, ਤੇ ਜਾਂ ਫਿਰ ਆਪਣਾ ਇੱਥੇ ਹੁਣ ਸਾਰੀ ਜਾ ਜਿੱਦਾਂ ਸਰਦਾ, ਠੀਕ ਆ, ਤੇ ਮੇਰਾ ਨਾਂ ਨਾ ਵਿੱਚ ਆਵੇ। ਤੇ ਫਿਰ ਜਦੋਂ ਇਹ ਗੱਲ ਇਹਨਾਂ ਨੇ ਇਹਨਾਂ ਨੂੰ ਕਹੀ ਨਾ ਮਾਫੀ ਮੰਗ ਲਓ, ਇਹਨਾਂ ਕਹਿਣਾ ਮਾਫੀ ਮੈਂ ਮੰਗਣਾ ਚੰਗੀ ਤਰ੍ਹਾਂ ਹੀ ਆ ਕੇ, ਕਦੀ ਵੀ ਨਹੀਂ ਮਾਫੀ ਮੰਗਦਾ ਮੈਂ। ਆਹੋ, ਮੈਂ ਕਿ ਮਾਫੀ ਮੰਗਾ, ਕੀ ਗੱਲ?
ਮੈਂ ਤੈਨੂੰ ਉਦੋਂ ਕਿਹਾ ਸੱਚਾਈ ਦੱਸ ਦੇ ਉਹਨਾਂ ਨੂੰ।
ਸੱਚਾਈ ਦੱਸ।
ਠੀਕ।
ਚਲੋ ਇੱਥੇ ਪੇਕਿਆਂ ਦਾ ਹੰਕਾਰ ਨਿਕਲਣਾ।
ਹੋਈ ਆ।
ਚਲੋ
Two one
ਜਿਹੜੀ ਗੱਲ ਦਾ ਮੈਨੂੰ ਡਰ ਸੀ ਨਾ, ਉਹੋ ਹੀ ਹੋਇਆ। ਨਾ ਹੋਵੇ ਇੱਥੋਂ ਦਾ ਮਸਲਾ ਨਾ ਹੁਣ ਆਪੇ ਸਾਂਭ, ਤੇ ਜਾਂ ਫਿਰ ਲਵਲੀ ਨੂੰ ਇਹ ਕਹਿ ਵੀ ਮੈਂ ਝੂਠ ਬੋਲਿਆ ਸੀ ਤੇ ਆਣ ਕੇ ਨਾ ਮਾਫੀ ਮੰਗ ਮੰਗ ਲੈ। ਹਾਏ ਮਾਫੀ ਮੰਗ।
two one
ਜਾਂ ਫਿਰ ਲਵਲੀ ਨੂੰ ਇਹ ਕਹਿ ਵੀ ਆਣ ਕੇ ਇਹਨਾਂ ਕੋਲ ਮਾਫੀ ਮੰਗ ਲੈ।
ਆਂਦਿਆ ਆ ਕਿ ਪਹਿਲਾਂ ਐਵੇਂ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਕਰਦਿਆਂ ਕਰਦਿਆਂ ਨਾ ਤੇ ਕਿੱਥੋਂ ਤੱਕ ਆਪਾਂ ਆ ਗਏ ਆ।
ਤੇ ਮੈਂ ਹੁਣ ਉਹਨਾਂ ਦੇ ਅੱਗੇ ਵੀ ਆਪਣਾ ਮਨ ਭਰਦੀ ਆਈ ਆ। ਹਾਂ, ਇੱਕ ਝੂਠ ਬੋਲਣ ਵਾਸਤੇ ਤੇ ਸੌ ਝੂਠ ਬੋਲਣੇ, ਇੱਕ ਝੂਠ ਨੂੰ ਛਪਾਉਣ ਲਈ ਇਹੋ ਵੇਖਾਂ, ਇੱਕ ਝੂਠ ਨੂੰ ਛਪਾਉਣ ਵਾਸਤੇ ਮੈਨੂੰ ਸੌ ਝੂਠ ਬੋਲਣਾ ਪੈਣ ਡਿਆ। ਪਿਆਰ ਦੇ ਨਾਲ ਨਾ ਮੈਂ ਉਹਨੂੰ ਸਮਝਾਉਂਗੀ, ਠੀਕ ਹੈ? ਅਸੀਂ ਇਹਦੇ ਮਾਂ ਪਿਓ ਆ, ਅਸੀਂ ਇਹਦੇ ਨਾਲ ਕੋਈ ਹੱਲ ਕੱਢੀਏ ਕਿ ਅਸੀਂ ਇਹਦੇ ਨਾਲ ਗੁੱਸੇ ਹੋਣਾ ਆ?
ਗੁੱਸੇ ਹੋਣਾ, ਗੁੱਸੇ ਹੋਣਾ, ਇੱਕ ਕਰ ਸੋ।
two one
ਇੰਨੇ ਮਹੀਨੇ ਹੋ ਗਿਆ ਵਿਆਹ ਨੂੰ, ਰੁਪਿੰਦਰ ਨੇ ਵੀ ਉਹਲਾ ਰੱਖਿਆ ਵਾ, ਉਹਨੇ ਕਿਉਂ ਨਹੀਂ ਦੱਸਿਆ ਸਾਨੂੰ?
ਥੋੜਾ ਜਿਹਾ ਸੀਨ ਫੋਨ ਤੇ ਗੱਲ ਕਰਨ ਦਾ
two one
ਹਾਂਜੀ, ਕਰ ਲਓ, ਕਰ ਲਓ।
ਥੋੜਾ ਜਿਹਾ ਕਰ ਲਾਂ।
two one
ਨਹੀਂ ਨਹੀਂ ਭੈਣ ਜੀ, ਆਵਾਂਗੇ ਕਿਸੇ ਦਿਨ, ਆਉਣਾ ਕਿਉਂ ਨਹੀਂਗਾ। ਗੁੱਸਾ ਨਾ ਕਰੋ, ਠੰਡ ਹੀ ਬੜੀ ਆ, ਘਰੋਂ ਤਾਂ ਨਿਕਲਿਆ ਨਹੀਂ ਜਾਣ ਡਿਆ। ਆਹੋ ਧੁੱਪ ਲ- ਧੁੱਪ।
two one.
ਨਹੀਂ ਨਹੀਂ ਭੈਣ ਜੀ, ਗੁੱਸਾ ਨਾ ਕਰੋ, ਆਵਾਂਗੇ ਕਿਸੇ ਦਿਨ।
ਮਾਫੀ ਮੰਗ ਲਓ ਏ। ਹੋਰ ਹੀ ਚੱਕਰਾਂ 'ਚ ਤੇ ਮੈਨੂੰ ਪਾਉਣ ਲੱਗੀ। ਮਾਫੀ ਤੇ ਕਦੇ ਮੈਂ ਘਰਦਿਆਂ ਕੋਲ ਨਹੀਂ ਮੰਗੀ।
ਇੱਕ ਮਿੰਟ।
ਮਾਫੀ ਆਂਦੀ ਮੰਗ ਇਹ। ਹੱਦ ਹੋ ਗਈ ਆ ਦੱਸ, ਮੈਂ ਤੇ ਕਦੀ ਘਰਦਿਆਂ ਕੋਲ ਮਾਫੀ ਨਹੀਂ ਮੰਗੀ ਤੇ ਉਹਦੇ ਕੋਲ ਮਾਫੀ ਮੰਗਣੀ ਆ ਜਾ ਕੇ।
Two three start.
ਚਲੋ ਠੀਕ ਆ ਅੰਮੀ।
ਕੁਛ ਹਾਲ ਨਹੀਂ ਆ। ਤੁਸੀਂ ਕਹਿੰਦੇ ਸੀ ਨਾ ਐਕਸਪੀਰੀਅੰਸ, ਉਹਦੇ ਵੱਲੋਂ ਡੈਡੀ ਜੀ ਨੂੰ ਸਾਰਾ ਪਤਾ ਲੱਗ ਗਿਆ, ਡੈਡੀ ਜੀ ਨੇ ਫੋਨ ਕਰਕੇ ਪੁੱਛਿਆ ਸੀ।
ਆਹੋ। ਤੇ ਫਿਰ ਕੀ ਪਤਾ ਲੱਗ ਗਿਆ ਤੇ ਇੱਕ ਨਾ ਇੱਕ ਦਿਨ ਲੱਗਣਾ ਹੀ, ਇਹ ਚ ਟੈਨਸ਼ਨ ਲੈਣ ਵਾਲੀ ਗੱਲ ਕਾਹਦੀ ਆ?
Three start.
ਤੇ ਮੇਰੀ ਗੱਲ ਸੁਣੋ, ਤੁਸੀਂ ਕੱਲ ਹੀ ਸਕੂਲ ਦਾ ਨਾਂ ਦੱਸਿਆ ਸੀ।
ਕੋਈ ਨਹੀਂ, ਪਤਾ ਤੈਨੂੰ ਲੱਗਣਾ ਹੀ ਯਾਰ ਇੱਕ ਨਾ ਇੱਕ ਦਿਨ।
ਡੈਡੀ ਜੀ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਆ ਵੀ ਇੱਥੇ ਆ ਕੇ ਨਾ ਤੇ ਲਵਲੀ ਨੂੰ ਕਹੋਗੇ ਮੇਰੇ ਕੋਲੋਂ ਮਾਫੀ ਮੰਗੇ।
ਅੱਛਾ, ਮਾਫੀ ਮੰਗ ਲੈ ਇੱਥੇ ਉਹਦੇ ਘਰ।
Two three start.
ਉਹ ਮੇਰੀ ਗੱਲ ਸੁਣ ਲੈ, ਮੈਂ ਤੇ ਕਦੀ ਘਰਦਿਆਂ ਦੇ ਅੱਗੇ ਨਹੀਂ ਝੁਕਿਆ ਤੇ ਹੁਣ ਮੈਂ ਉਹਦੇ ਕੋਲ ਮਾਫੀ ਮੰਗੂੰਗਾ? ਮੇਰੀ ਗੱਲ ਸੁਣ, ਅੱਗੇ ਵੀ ਰੋਟੀ ਖਾਣ ਡਈ ਤੇ ਹੁਣ ਵੀ ਖਾਈ ਜਾਣੀ ਆ।
ਮਾਫੀ ਮੰਗ ਲੋਗੇ ਤੇ ਸਾਰਾ ਕੰਮ ਠੀਕ ਹੋ ਜਾਣਾ ਵਾ, ਸਿਰਫ ਇੱਕ ਨਿੱਕੀ ਜਿਹੀ ਮਾਫੀ ਮੰਗਣ ਨਾਲ ਹੀ।
ਤੂੰ ਮੰਗ ਲਾ ਮੰਗਣੀ ਆ ਤੇ ਮੈਂ ਨਹੀਂ ਉਹ ਮੰਗਣੀ।
Cut. Two three start.
ਤੂੰ ਮੈਨੂੰ ਕਹੀ ਜਾਣ ਡਈ ਆ ਵੀ ਇੰਨਾ ਕੁਛ ਕੀਤਾ ਮੈਂ ਤੇਰੇ ਵਾਸਤੇ ਤੇ ਤੇਰੇ ਕਰਕੇ ਮੈਂ ਉਹ ਨਿੱਕੀ ਜਿਹੀ ਦੀ ਸਹੁੰ ਚੁਕਾਤੀ ਉਦੋਂ।
ਮੈਂ ਤੁਹਾਡੀ ਸਲਾਹ ਨਹੀਂ ਸਾਰੇ ਕੰਮ ਕੀਤੇ ਆ।
ਹੂੰ, ਤੁਸੀਂ ਤੇ ਪਹਿਲਾਂ ਮੈਨੂੰ ਸਲਾਹਾਂ ਦਿੰਦੇ ਸੀ।
ਤੁਸੀਂ ਕਹਿੰਦੇ ਹੋ ਤੇ ਤੁਸੀਂ ਕਿਉਂ? ਪਰ ਹੁਣ ਇੱਕ ਗੱਲ ਹੀ ਉਹ ਉਹ ਕਹਿੰਦਾ ਅਸੀਂ ਨੀ ਤੁਹਾਡੇ ਨਾਲ ਰਿਸ਼ਤਾ ਰੱਖਣਾ ਕੋਈ ਵੀ, ਤੇ ਜਾਂ ਤੇ ਆਪਣੇ ਪਿਓ ਕੋਲ ਮਾਫੀ ਮੰਗਾ ਲਾ ਲਵਲੀ ਨੂੰ ਕਹਿ ਕੇ, ਤੇ ਜਾਂ ਫਿਰ ਆਪਣਾ ਇੱਥੇ ਹੁਣ ਸਾਰੀ ਜਾ ਜਿੱਦਾਂ ਸਰਦਾ, ਠੀਕ ਆ, ਤੇ ਮੇਰਾ ਨਾਂ ਨਾ ਵਿੱਚ ਆਵੇ। ਤੇ ਫਿਰ ਜਦੋਂ ਇਹ ਗੱਲ ਇਹਨਾਂ ਨੇ ਇਹਨਾਂ ਨੂੰ ਕਹੀ ਨਾ ਮਾਫੀ ਮੰਗ ਲਓ, ਇਹਨਾਂ ਕਹਿਣਾ ਮਾਫੀ ਮੈਂ ਮੰਗਣਾ ਚੰਗੀ ਤਰ੍ਹਾਂ ਹੀ ਆ ਕੇ, ਕਦੀ ਵੀ ਨਹੀਂ ਮਾਫੀ ਮੰਗਦਾ ਮੈਂ। ਆਹੋ ਵੀ ਮੈਂ ਕਿ ਮਾਫੀ ਮੰਗਾ, ਕੀ ਗੱਲ?
ਮੈਂ ਤੈਨੂੰ ਉਦੋਂ ਕਿਹਾ ਸੱਚਾਈ ਦੱਸ ਦੇ ਉਹਨਾਂ ਨੂੰ।
ਸੱਚਾਈ ਦੱਸ।
ਠੀਕ।
ਚਲੋ ਇੱਥੇ ਪੇਕਿਆਂ ਦਾ ਹੰਕਾਰ ਨਿਕਲਣਾ।
ਹੋਈ ਆ।
ਚਲੋ
Two one
ਜਿਹੜੀ ਗੱਲ ਦਾ ਮੈਨੂੰ ਡਰ ਸੀ ਨਾ, ਉਹੋ ਹੀ ਹੋਇਆ। ਨਾ ਹੋਵੇ ਇੱਥੋਂ ਦਾ ਮਸਲਾ ਨਾ ਹੁਣ ਆਪੇ ਸਾਂਭ, ਤੇ ਜਾਂ ਫਿਰ ਲਵਲੀ ਨੂੰ ਇਹ ਕਹਿ ਵੀ ਮੈਂ ਝੂਠ ਬੋਲਿਆ ਸੀ ਤੇ ਆਣ ਕੇ ਨਾ ਮਾਫੀ ਮੰਗ ਮੰਗ ਲੈ। ਹਾਏ ਮਾਫੀ
two one
ਜਾਂ ਫਿਰ ਲਵਲੀ ਨੂੰ ਇਹ ਕਹਿ ਵੀ ਆਣ ਕੇ ਇਹਨਾਂ ਕੋਲ ਮਾਫੀ ਮੰਗ ਲੈ।
ਆਂਦਿਆ ਆ ਕਿ ਪਹਿਲਾਂ ਐਵੇਂ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਕਰਦਿਆਂ ਕਰਦਿਆਂ ਨਾ ਤੇ ਕਿੱਥੋਂ ਤੱਕ ਆਪਾਂ ਆ ਗਏ ਆ।
ਤੇ ਮੈਂ ਹੁਣ ਉਹਨਾਂ ਦੇ ਅੱਗੇ ਵੀ ਆਪਣਾ ਮਨ ਭਰਦੀ ਆਈ ਆ। ਹਾਂ, ਇੱਕ ਝੂਠ ਬੋਲਣ ਵਾਸਤੇ ਤੇ ਸੌ ਝੂਠ ਬੋਲਣੇ, ਇੱਕ ਝੂਠ ਨੂੰ ਛੁਪਾਉਣ ਲਈ ਇਹੋ ਵੇਖਾਂ, ਇੱਕ ਝੂਠ ਨੂੰ ਛੁਪਾਉਣ ਵਾਸਤੇ ਮੈਨੂੰ ਸੌ ਝੂਠ ਬੋਲਣਾ ਪੈਣ ਡਿਆ।
ਉਹ।
ਪਿਆਰ ਦੇ ਨਾਲ ਨਾ ਮੈਂ ਉਹਨੂੰ ਸਮਝਾਉਂਗੀ, ਠੀਕ ਹੈ? ਅਸੀਂ ਇਹਦੇ ਮਾਂ ਪਿਓ ਆ, ਅਸੀਂ ਇਹਦੇ ਨਾਲ ਕੋਈ ਹੱਲ ਕੱਢੀਏ ਕਿ ਅਸੀਂ ਇਹਦੇ ਨਾਲ ਗੁੱਸੇ ਹੋਣਾ ਆ?
ਗੁੱਸੇ ਹੋਣਾ, ਗੁੱਸੇ ਹੋਣਾ, ਇੱਕ ਮਿੰਟ ਸੌਰੀ।
two one
ਇੰਨੇ ਮਹੀਨੇ ਹੋ ਗਿਆ ਵਿਆਹ ਨੂੰ, ਰੁਪਿੰਦਰ ਨੇ ਵੀ ਉਹਲਾ ਰੱਖਿਆ ਵਾ, ਉਹਨੇ ਕਿਉਂ ਨਹੀਂ ਦੱਸਿਆ ਸਾਨੂੰ?
ਥੋੜਾ ਜਿਹਾ ਸੀਨ ਫੋਨ ਤੇ ਗੱਲ ਕਰਨ ਦਾ
two one
ਹਾਂਜੀ, ਕਰ ਲਓ, ਕਰ ਲਓ।
ਥੋੜਾ ਜਿਹਾ ਕਰ ਲਾਂ।
two one
ਨਹੀਂ ਨਹੀਂ ਭੈਣ ਜੀ, ਆਵਾਂਗੇ ਕਿਸੇ ਦਿਨ, ਆਉਣਾ ਕਿਉਂ ਨੀ ਗਾ। ਗੁੱਸਾ ਨਾ ਕਰੋ, ਠੰਡ ਹੀ ਬੜੀ ਆ, ਘਰੋਂ ਤਾਂ ਨਿਕਲਿਆ ਨਹੀਂ ਜਾਣ ਡਿਆ। ਆਹੋ ਧੁੱਪ ਲ ਧੁੱਪ।
two one.
ਨਹੀਂ ਨਹੀਂ ਭੈਣ ਜੀ, ਗੁੱਸਾ ਨਾ ਕਰੋ, ਆਵਾਂਗੇ ਕਿਸੇ ਦਿਨ।
ਮਾਫੀ ਮੰਗ ਲਓ ਏ। ਹੋਰ ਹੀ ਚੱਕਰਾਂ 'ਚ ਤੇ ਮੈਨੂੰ ਪਾਉਣ ਲੱਗੀ। ਮਾਫੀ ਤੇ ਕਦੇ ਮੈਂ ਘਰਦਿਆਂ ਕੋਲ ਨਹੀਂ ਮੰਗੀ।
ਇੱਕ ਮਿੰਟ।
ਮਾਫੀ ਆਂਦੀ ਮੰਗ ਇਹ। ਹੱਦ ਹੋ ਗਈ ਆ ਦੱਸ, ਮੈਂ ਤੇ ਕਦੀ ਘਰਦਿਆਂ ਕੋਲ ਮਾਫੀ ਨਹੀਂ ਮੰਗੀ ਤੇ ਉਹਦੇ ਕੋਲ ਮਾਫੀ ਮੰਗਣੀ ਆ ਜਾ ਕੇ।